ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮਸਲੀਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਪਿਓਰ ਮਸਲੀਨ ਦੇ ਹੀ ਦੁਪੱਟੇ ਹੋਣਗੇ ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਅੱਜ ਦਾ ਪ੍ਰਾਈਸ ਹੈਗਾ 1800 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦੇ ਜਿੰਨੇ ਸੂਟ ਦਿਖਾਵਾਂਗੇ। ਬੜੇ ਪਿਆਰੇ ਪ੍ਰਿੰਟਡ ਆਲ ਓਵਰ ਸੂਟ ਹੋਣਗੇ ਤੇ ਬੜੇ ਅਰਜ਼ ਦਾ ਸੂਟ ਹੈ ਜੀ। 3.5 ਮੀਟਰ ਦੀ ਕੱਟ ਹੋਊਗੀ ਸੂਟ ਦੀ ਤੇ ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਨਾਲ ਤੇ 1800 ਪ੍ਰਾਈਸ ਦੇ ਨਾਲ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਦੋਂ ਤੁਸੀਂ ਆਪ ਇੰਨੇ ਸੋਹਣੇ ਸੂਟ ਲੈਂਦੇ ਹੋ, ਦੇਖਦੇ ਹੋ ਡੇਲੀ ਵੀਡੀਓ, ਤਾਂ ਪਲੀਜ਼ ਲਿੰਕ ਵੀ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਕਸਟਮਰ ਵੀ ਆਪਣੇ ਨਾਲ ਜੁੜਦੇ ਰਹਿਣ। ਤੇ ਜਿਨ੍ਹਾਂ ਨੇ ਸਟਿਚ ਕਰਾ ਕੇ, ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਐਵੇਂ ਹੀ ਸੂਟ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਸੂਟ ਪਰਚੇਜ਼ ਕਰਨੇ ਹੁੰਦੇ ਆ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। Monday to Saturday shop open ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ ਤੇ ਟਾਈਮਿੰਗ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਇਹ ਟਾਈਮ ਦੇ ਵਿੱਚ ਤੁਸੀਂ ਜਦ ਮਰਜ਼ੀ ਮੰਡੇ ਟੂ ਸੈਟਰਡੇ ਆ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ। ਬਾਹਰ ਵਾਲੇ ਇੱਕ ਦੋ ਕਸਟਮਰ ਨੇ ਮੈਨੂੰ YouTube ਤੇ ਮੈਸੇਜ ਕੀਤਾ ਹੋਇਆ ਸੀ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਰਾਜਪੁਰੇ ਜੀ ਮੇਰੀ ਸ਼ਾਪ, ਸ਼ਹਿਰ ਪੈਂਦਾ ਜੀ ਰਾਜਪੁਰਾ, ਡਿਸਟ੍ਰਿਕਟ ਪਟਿਆਲੇ ਦੇ ਵਿੱਚ। ਤੇ ਰਾਜਪੁਰੇ ਆ ਕੇ ਤੁਸੀਂ ਜਿੱਥੇ ਵੀ ਆ ਕੇ ਕਿਸੇ ਨੂੰ ਪੁੱਛ ਸਕਦੇ ਹੋ ਵੀ ਗੁਰਦੁਆਰਾ ਸਿੰਘ ਸਭਾ ਵਾਲੀ ਰੋਡ ਤੇ ਜਾਣਾ ਹੈ, ਤੇ ਗੁਰਦੁਆਰਾ ਸਾਹਿਬ ਦੇ ਨਾਲ ਵਾਲੀ ਦੁਕਾਨ ਹੈ ਜੀ ਆਪਣੀ ਸ਼ਾਪ, ਬਿਲਕੁਲ ਨਾਲ ਵਾਲੀ ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਕੰਟੈਕਟ ਨੰਬਰ ਮੈਂ ਮੈਂਸ਼ਨ ਕੀਤਾ ਹੁੰਦਾ, ਕੋਈ ਵੀ ਇਨਕੁਆਇਰੀ ਹੁੰਦੀ ਹੈ, ਤੁਸੀਂ ਐਡਰੈਸ ਮੇਰੇ ਤੋਂ ਪੂਰਾ ਮੰਗਾਉਣਾ, ਤੁਸੀਂ ਮੇਰੇ WhatsApp number ਤੇ ਮੈਂ ਪੁੱਛ ਕੇ ਐਡਰੈਸ ਵੀ ਪੂਰਾ, ਲੋਕੇਸ਼ਨ ਵਗੈਰਾ ਫਿਰ ਮੈਂ ਭੇਜ ਦਿੰਦੀ ਹੁੰਦੀ ਹਾਂ ਜਿਸ ਦਿਨ ਤੁਸੀਂ ਆਉਣਾ ਹੈ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਤਮੰਨਾ ਬ੍ਰਾਂਡ ਦੇ ਸੂਟ ਹੋਣਗੇ ਤੇ ਪਿਓਰ ਮਸਲੀਨ ਦੇ ਵਿੱਚ ਤੇ ਬੜੀ ਪਿਆਰੀ ਫਰੈਗਰੈਂਸ ਹੈ ਜੀ ਇਹਨਾਂ ਸੂਟਾਂ ਦੇ ਵਿੱਚ ਵੀ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਬਾਕੀ ਇਹ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸੂਟਾਂ ਨੂੰ ਕੁਝ ਨਹੀਂ ਹੁੰਦਾ, ਪਰ ਜੇ ਤੁਸੀਂ ਲਾਈਨਿੰਗ ਲਗਾ ਕੇ ਬਣਾਓਗੇ ਤਾਂ ਜ਼ਿਆਦਾ ਗ੍ਰੇਸ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਤੇ ਬੜਾ ਪਿਆਰੇ ਪਿਆਰੇ ਪ੍ਰਿੰਟ ਹੋਣਗੇ, ਬੜੇ ਅਰਜ਼ ਦੇ ਵਿੱਚ ਹੈ, ਇਸੇ ਅਰਜ਼ ਦੇ ਵਿੱਚ ਆਪਣਾ ਪੱਲਾ ਬਣ ਜਾਂਦਾ। 3.5 ਮੀਟਰ ਦੀ ਕੱਟ ਹੋਊਗੀ ਜੀ ਪੂਰੇ ਸੂਟ ਦੀ। ਬੜੇ ਅਰਜ਼ ਦੇ ਵਿੱਚ ਸੂਟ ਤੇ ਪ੍ਰਿੰਟ ਦੇਖਿਓ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਅੱਜ ਤੁਹਾਨੂੰ ਦਿਖਾਵਾਂਗੇ। ਇਹ ਹੈ ਆਲ ਓਵਰ ਸੂਟ ਹੈ, ਇਹਦੇ ਨਾਲ ਪਿਓਰ ਮਸਲੀਨ ਦੇ ਹੀ ਦੁਪੱਟੇ ਹੋਣਗੇ ਨਾਲ। ਪਿਓਰ ਮਸਲੀਨ ਦੇ ਵਿੱਚ ਹੀ ਸੂਟ ਤੇ ਬਹੁਤ ਹੀ ਗ੍ਰੇਸਫੁਲ ਤੇ ਬਹੁਤ ਸੋਹਣੀ ਫਰੈਗਰੈਂਸ ਇਹਨਾਂ ਸੂਟਾਂ ਦੇ ਵਿੱਚ ਆ ਰਹੀ ਹੈ।
ਬਹੁਤ ਪਿਆਰੇ ਦੁਪੱਟੇ ਦੇ ਨਾਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਆਪਣੇ ਅੱਜ ਦੇ ਸਾਰੇ ਸੂਟ 1800 ਪ੍ਰਾਈਸ ਦੇ ਨਾਲ ਹੋਣਗੇ ਮਸਲੀਨ ਦੇ ਵਿੱਚ। ਤੇ ਇਹਦੇ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹ ਬਲੈਕ ਦੇ ਵਿੱਚ ਹੈ ਜੀ, ਪਹਿਲਾਂ ਤੁਹਾਨੂੰ ਦਿਖਾਇਆ, ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਬਲੂ, ਸੇਮ ਦੇ ਵਿੱਚ ਹੀ ਬਲੂ ਹੈ। ਇਹ ਬੜੇ ਅਰਜ ਦੇ ਵਿੱਚ ਸੂਟ, ਬਹੁਤ ਸੋਹਣਾ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਆ ਇਹਨਾਂ ਦੇ। ਪਿਓਰ ਮਸਲੀਨ ਦੇ ਸੂਟ ਹੈ। ਕਾਫੀ ਮੈਸੇਜ ਆਉਂਦੇ ਸੀ ਵੀ ਥੋੜੇ ਰੀਜ਼ਨੇਬਲ ਰੇਟ ਦੇ ਵਿੱਚ ਵੀ ਹਰ ਇੱਕ ਕਸਟਮਰ ਪਰਚੇਜ਼ ਕਰ ਸਕੇ, ਵੀ ਉਵੇਂ ਦੇ ਸੂਟ ਲੈ ਕੇ ਆਓ। ਇਹ ਵਾਲੇ ਅੱਜ ਦੇ ਮੈਨੂੰ ਲੱਗ ਰਿਹਾ ਚਾਹੇ ਤੁਸੀਂ ਦੋ ਦੋ ਤਿੰਨ ਤਿੰਨ ਸੂਟ ਲੈ ਕੇ ਵੀ ਰੱਖ ਲਓਗੇ, ਅੱਗੇ ਹੁਣ ਇਹੀ ਵਧੀਆ ਲੱਗਣੇ ਆਪਾਂ ਨੂੰ। ਨਾਲ ਪਿਓਰ ਮਸਲੀਨ ਦੇ ਪੂਰੇ ਖੁੱਲੇ ਦੁਪੱਟਿਆਂ ਦੇ ਨਾਲ, ਦੁਪੱਟੇ ਵੀ ਬੜੇ ਪਿਆਰੇ ਆ ਜੀ ਇਹਨਾਂ ਦੇ, ਬੜੇ ਪਿਆਰੇ ਪਿਆਰੇ ਸੂਟ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਇਹਦੇ ਵਿੱਚ ਹੀ ਸੇਮ ਦੇ ਵਿੱਚ ਹੀ ਹੈਗਾ, ਬੜਾ ਸੋਹਣਾ ਬਰਾਊਨ ਜਿਹਾ ਕਲਰ ਹੈ, ਮਹਿੰਦੀ ਬਰਾਊਨ। ਬਹੁਤ ਪਿਆਰਾ ਪ੍ਰਿੰਟ ਹੈ। ਨਾਲ ਪਿਓਰ ਮਸਲੀਨ ਦੇ ਦੁਪੱਟੇ ਆ, ਪਿਓਰ ਮਸਲੀਨ ਦਾ ਹੀ ਆਲ ਓਵਰ ਸੂਟ ਹੈ ਜੀ। ਖੁੱਲੇ ਦੁਪੱਟਿਆਂ ਦੇ ਨਾਲ ਬੜੇ ਪਿਆਰੇ ਪਿਆਰੇ ਸੂਟ। ਇੱਥੇ ਤੋਂ ਤੁਸੀਂ ਪੂਰਾ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 1800 ਪ੍ਰਾਈਸ ਹੈ ਜੀ, ਕੋਰੀਅਰ ਚਾਰਜਿਸ ਬਾਕੀ ਅਲੱਗ ਹੋਣਗੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੇ ਪ੍ਰਿੰਟ ਅੱਜ ਦੇ ਬਹੁਤ ਪਿਆਰੇ ਹੋਣਗੇ। ਈਵਨ ਜਿਵੇਂ ਮਰਜ਼ੀ ਤੁਸੀਂ ਵਾਸ਼ ਕਰ ਲਓ, ਬਿਲਕੁਲ ਨਹੀਂ ਖਰਾਬ ਹੁੰਦੇ ਹੈਗੇ ਸੂਟ ਮਸਲੀਨ ਦੇ। ਜਿਵੇਂ ਬਾਹਰ ਵਾਲੇ ਕਸਟਮਰ ਜ਼ਿਆਦਾਤਰ ਉਹਨਾਂ ਨੂੰ ਪ੍ਰਿੰਟਡ ਸੂਟ ਪਸੰਦ ਹੈ, ਵੀ ਗੁਰਦੁਆਰਾ ਸਾਹਿਬ ਪਾਉਣ ਲਈ ਉਹਨਾਂ ਨੂੰ ਸੂਟ ਚਾਹੀਦੇ ਹੁੰਦੇ ਆ, ਤਾਂ ਅੱਜ ਦੇ ਬੈਸਟ ਸੂਟ ਹੈ ਜੀ, ਤੁਸੀਂ ਪਰਚੇਜ਼ ਕਰਨੇ ਆ ਜੇ। ਇਹ ਦੇਖੋ ਕਿੰਨੇ ਪਿਆਰੇ ਇਹਦੇ ਵਿੱਚ ਪਿੰਕ ਕਲਰ ਦੇ ਫਲਾਵਰਸ, ਬਹੁਤ ਸੋਹਣਾ ਪ੍ਰਿੰਟ ਹੈ ਇਹ। ਖੁੱਲੇ ਦੁਪੱਟਿਆਂ ਦੇ ਨਾਲ, ਜਿਵੇਂ ਮਰਜ਼ੀ ਬੁੱਕਲ ਮਾਰ ਕੇ ਆਪਾਂ ਦੁਪੱਟਾ, ਤੇ ਬਹੁਤ ਸੋਹਣੀ ਫਿਟਿੰਗ, ਬਹੁਤ ਸੋਹਣੀ ਆਉਂਦੀ ਹੈ ਜੀ ਇਹਨਾਂ ਦੀ। ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਬਹੁਤ ਪਿਆਰੀ ਫਰੈਗਰੈਂਸ ਸੂਟਾਂ 'ਚ। ਤੇ ਇਹ ਸੇਮ ਪ੍ਰਿੰਟ ਦੇ ਵਿੱਚ ਹੀ ਕਲਰ ਦਿਖਾਉਂਗੀ ਹੁਣ ਮੈਂ ਤੁਹਾਨੂੰ। ਪਹਿਲਾਂ ਮਜੰਟਾ ਪਿੰਕ ਜਿਹਾ ਕਲਰ ਦਿਖਾਇਆ, ਉਹਦੇ ਵਿੱਚ ਹੀ ਹੈਗਾ ਆਪਣੇ ਕੋਲ ਇਹ ਫਰੋਜ਼ੀ ਗ੍ਰੀਨ ਜਿਹਾ ਕਲਰ, ਫਰੋਜ਼ੀ ਗ੍ਰੀਨ ਕਲਰ।
ਤੇ ਨਾਲ ਹੈਗਾ ਦੇਖੋ ਕਿੰਨਾ ਪਿਆਰਾ ਜਿਹਾ ਦੁਪੱਟਾ। ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਸੂਟ ਦੀ, ਬਹੁਤ ਪਿਆਰਾ ਇਸ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ ਵੀ। ਕਲਰ ਬੜਾ ਪਿਆਰਾ ਇਹਦਾ, ਗ੍ਰੀਨ ਫਰੋਜ਼ੀ ਜਿਹਾ ਕਲਰ ਹੈ, ਪਿਆਰਾ ਸੂਟ ਹੈ। ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਯੈਲੋ ਕਲਰ। ਯੈਲੋ ਵੀ ਬੜਾ ਪਿਆਰਾ ਜਿਹਾ ਲਾਈਟ ਜਿਹਾ ਯੈਲੋ ਹੈ ਤੇ ਪ੍ਰਿੰਟ ਗਾਜਰੀ ਕਲਰ ਦੇ ਫਲਾਵਰਸ ਇਹਦੇ ਵਿੱਚ, ਪਿਆਰੇ ਜਿਹੇ ਗਾਜਰੀ ਕਲਰ ਦੇ ਫਲਾਵਰਸ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। 3.5 ਮੀਟਰ ਦੀ ਕੱਟ ਹੈ ਜੀ, ਬੜੇ ਅਰਜ ਦੇ ਵਿੱਚ ਸੂਟ, ਆਲ ਓਵਰ ਸੂਟ ਹੈ ਪਿਓਰ ਮਸਲੀਨ ਦੇ ਵਿੱਚ, 1800 ਪ੍ਰਾਈਸ ਦੇ ਨਾਲ, 1800 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਆ। ਬੜਾ ਸੋਹਣਾ ਪਰਪਲ ਕਲਰ ਦੇ ਵਿੱਚ, ਪਰਪਲ ਕਲਰ ਹੈ, ਪ੍ਰਿੰਟ ਬੜਾ ਸੋਹਣਾ ਇਹਦਾ ਵੀ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਸੋਹਣਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਹੈ, ਬੜਾ ਪਿਆਰਾ ਡਾਰਕ ਪਰਪਲ ਕਲਰ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਲਰ, ਬੜਾ ਪਿਆਰਾ ਮਸਟਰਡ ਕਲਰ, ਮਸਟਰਡ ਕਲਰ ਦੇ ਵਿੱਚ ਸੇਮ ਪ੍ਰਿੰਟ ਹੈ, ਮਸਟਰਡ ਕਲਰ ਦੇ ਵਿੱਚ। ਪ੍ਰਿੰਟਿੰਗ ਬਹੁਤ ਪਿਆਰੀ ਹੈ ਨਾ ਸੂਟਾਂ ਦੀ, ਬੜੀ ਅਲੱਗ ਜੀ ਪ੍ਰਿੰਟਿੰਗ ਪਿਓਰ ਮਸਲੀਨ ਦੇ ਵਿੱਚ ਤੇ ਨਾਲ ਹੈਗੇ ਆ ਪਿਓਰ ਮਸਲੀਨ ਦੇ ਹੀ ਦੁਪੱਟੇ। 1800 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ ਅੱਜ 1800 ਪ੍ਰਾਈਸ ਦੇ ਨਾਲ ਹੈ ਸੂਟ ਸਾਰੇ ਤੇ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਦੇਖੋ ਬੜਾ ਸੋਹਣਾ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਗਾਜਰੀ ਕਲਰ, ਸੇਮ ਦੇ ਵਿੱਚ ਗਾਜਰੀ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਗਾਜਰੀ ਕਲਰ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਆਲ ਓਵਰ ਸੂਟ ਹੈ ਜੀ ਪਿਓਰ ਮਸਲੀਨ ਦੇ ਵਿੱਚ, 3.5 ਮੀਟਰ ਦੀ ਕੱਟ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦੇ ਦੁਪੱਟੇ, ਪਿਓਰ ਮਸਲੀਨ ਦੇ ਦੁਪੱਟੇ ਹੈ ਜੀ। ਤੇ ਬੜੇ ਪਿਆਰਾ। ਇਹ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ, ਪਿਓਰ ਮਸਲੀਨ ਦੇ ਸੂਟ ਦਿਖਾ ਰਹੇ ਆ ਆਪਣਾ। ਨੈਕਸਟ ਪ੍ਰਿੰਟ ਸਟਾਰਟ ਕਰਦੇ ਆ। ਬਹੁਤ ਪਿਆਰਾ ਸਰਦਾਰੀ ਜਿਹਾ ਪ੍ਰਿੰਟ ਹੈ ਇਹ ਵਾਲਾ ਵੀ। ਇਹ ਦੇਖੋ ਕਿੰਨਾ ਸੋਹਣਾ। ਇਹ ਥੋੜਾ ਮੰਮੀਆਂ ਦੇ ਪਾਉਣ ਵਾਲਾ ਪ੍ਰਿੰਟ ਹੈ। ਤੁਸੀਂ ਆਪਣੀ ਏਜ ਦੇ ਅਕੋਰਡਿੰਗ ਥੋੜਾ ਸੋਚ ਕੇ ਲੈਣਾ, ਤਾਂ ਇਹ ਵਾਲਾ ਪ੍ਰਿੰਟ ਬੈਸਟ ਹੈ ਜੀ। ਪਿਆਰਾ। ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਬੜਾ ਸੋਹਣਾ ਬਦਾਮੀ ਗਾਜਰੀ ਜਿਹਾ ਕਲਰ ਹੈ, ਅਲੱਗ ਜਿਹਾ ਹੀ ਇਹਦਾ ਸੂਟ ਦਾ। ਬੜਾ ਪਿਆਰਾ ਦੁਪੱਟਾ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ। ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਬਹੁਤ ਸੋਹਣੇ ਸੂਟ ਪਿਓਰ ਮਸਲੀਨ ਦੇ ਵਿੱਚ ਤੇ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਬਹੁਤ ਸੋਹਣੇ ਸੋਹਣੇ ਇਹਨਾਂ ਦੇ ਦੁਪੱਟੇ। ਪਿਆਰਾ ਸੂਟ ਹੈ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਹੀ ਹੈ ਫਰੋਜ਼ੀ ਕਲਰ। ਪਿਆਰਾ ਫਰੋਜ਼ੀ ਕਲਰ ਹੈ, ਗ੍ਰੀਨ ਫਰੋਜ਼ੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਤੇ ਪ੍ਰਿੰਟ ਬੜਾ ਸੋਬਰ ਪ੍ਰਿੰਟ ਹੈ, ਨਾਲ ਪਿਓਰ ਮਸਲੀਨ ਦੇ ਦੁਪੱਟੇ। ਦੁਪੱਟੇ ਬਹੁਤ ਜ਼ਿਆਦਾ ਗ੍ਰੇਸਫੁਲ ਦੁਪੱਟੇ ਆ। ਸੋਹਣਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ, ਸੇਮ ਪ੍ਰਿੰਟ। ਬਹੁਤ ਪਿਆਰੀ ਪ੍ਰਿੰਟਿੰਗ ਹੈ। ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਇੱਕ ਤੇ ਇੱਕ ਸੋਹਣਾ ਪ੍ਰਿੰਟ ਹੈ ਜੀ ਅੱਜ ਦਾ ਆਪਣਾ ਸਾਰਾ। ਪਿਆਰੇ ਸੂਟ। ਇਹ ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ ਜੀ ਹੁਣ ਆਪਾਂ। ਬੜੇ ਪਿਆਰੇ ਪਿਆਰੇ ਪ੍ਰਿੰਟ ਹੈ। ਪਿਓਰ ਮਸਲੀਨ ਦੇ ਸੂਟ, ਤਮੰਨਾ ਬ੍ਰਾਂਡ ਦੇ ਸੂਟ ਹੈ ਜੀ ਇਹ ਆਪਣੇ ਅੱਜ ਦੇ। ਇਹ ਦੇਖੋ, ਬੜਾ ਸੋਹਣਾ ਪੀਚ ਕਲਰ ਹੈ। ਪ੍ਰਿੰਟਿੰਗ ਇਹ ਵੀ ਬੜੀ ਪਿਆਰੀ ਹੈ ਪੀਚ ਕਲਰ ਦੇ ਵਿੱਚ।
ਹਾਂ, Pure ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਪੀਚ ਗਾਜਰੀ ਜਿਹਾ ਕਲਰ ਹੈ, ਲਾਈਟ ਜਿਹਾ, ਬੜਾ ਪਿਆਰੇ ਪਿਆਰੇ ਸੂਟ। ਇਹ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਸੂਟ ਦੇ ਵਿੱਚ ਹੈਗਾ ਫਰੋਜ਼ੀ ਕਲਰ। ਫਰੋਜ਼ੀ ਕਲਰ ਦੇ ਵਿੱਚ ਹੀ ਦੇਖੋ ਕਿੰਨਾ ਪਿਆਰਾ ਇਸ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ, ਬੜਾ ਪਿਆਰਾ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪਿੰਕ ਕਲਰ, ਜਿਹੜਾ ਮੈਂ ਪ੍ਰਿੰਟ ਦਿਖਾ ਰਹੀ ਹਾਂ ਤੁਹਾਨੂੰ, ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਪਿੰਕ ਕਲਰ। ਬੜੇ ਸੋਹਣੇ ਸੋਹਣੇ ਪ੍ਰਿੰਟ ਹੈ ਇਹਨਾਂ ਸੂਟਾਂ ਦੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਸੋਹਣੇ ਦੁਪੱਟੇ ਹੈ। ਇਹ ਸੂਟ ਕਿੰਨਾ ਸੋਹਣਾ ਸੂਟ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਲਾਈਟ ਯੈਲੋ ਕਲਰ ਹੈ, ਬੜਾ ਸੋਹਣਾ, ਬਿਲਕੁਲ ਫਿੱਕਾ ਫਿੱਕਾ ਯੈਲੋ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਬਹੁਤ ਸੋਹਣਾ ਯੈਲੋ ਹੈ, ਲਾਈਟ ਜਿਹਾ, ਨਾਲ ਹੈਗਾ ਪਿਓਰ ਮਸਲੀਨ ਦੇ ਦੁਪੱਟੇ। ਆਲ ਓਵਰ ਸੂਟ ਹੈ ਜੀ ਪਿਓਰ ਮਸਲੀਨ ਦੇ, ਤਮੰਨਾ ਬ੍ਰਾਂਡ ਦੇ ਆਪਣੇ। ਤੇ ਨਾਲ ਹੈਗੇ ਆ, ਇਹ ਪੂਰੇ 3 ਮੀਟਰ, 3.5 ਮੀਟਰ ਦੀ ਕੱਟ ਹੈ ਜੀ ਸੂਟ ਦੀ। ਬੜੇ ਅਰਜ ਦੇ ਵਿੱਚ ਸੂਟ ਤੇ ਪਿਓਰ ਮਸਲੀਨ ਦੁਪੱਟਿਆਂ ਦੇ ਨਾਲ ਸੂਟ ਅੱਜ ਦੇ ਆਪਣੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ ਹੈ ਜੀ ਇਹ ਵਾਲੇ ਸੂਟ ਦਾ, ਮੋਰ ਪੰਖੀ ਕਲਰ ਹੈ। ਬਹੁਤ ਪਿਆਰਾ ਪ੍ਰਿੰਟ ਡਿਜ਼ਾਈਨ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ ਵੀ, ਸੋਬਰ ਜਿਹਾ। ਪਿਓਰ ਮਸਲੀਨ ਦੇ ਸੂਟ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ, ਬਹੁਤ ਸੋਹਣਾ ਹੈਗਾ ਇਹ ਦੁਪੱਟਾ ਵੀ। ਦੇਖੋ ਸੂਟ ਕਿੰਨਾ ਸੋਹਣਾ। ਇਹਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ, ਮਹਿੰਦੀ ਵੀ ਨਹੀਂ, ਮੂੰਗੀਆ ਗ੍ਰੀਨ ਜਿਹਾ ਕਲਰ ਹੈ। ਸੇਮ ਦੇ ਵਿੱਚ ਹੀ ਮੂੰਗੀਆ ਗ੍ਰੀਨ ਕਲਰ ਹੈ, ਕਿੰਨਾ ਪਿਆਰਾ ਕਲਰ ਹੈ। ਪਹਿਲਾਂ ਪੀਕੌਕ ਬਲੂ ਦਿਖਾਇਆ ਮੈਂ, ਉਹਦੇ ਵਿੱਚ ਹੀ ਹੈਗਾ ਆਪਣੇ ਕੋਲ ਮੂੰਗੀਆ ਗ੍ਰੀਨ ਕਲਰ।
ਦੇਖੋ ਕਿੰਨਾ ਪਿਆਰਾ ਦੁਪੱਟਾ, ਬਹੁਤ ਪਿਆਰਾ ਸੂਟ। 1800 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਨੈਕਸਟ ਹੈਗਾ ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਪਿੰਕ ਵਾਈਨ ਕਲਰ, ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਜੀ ਇਹਨਾਂ ਸੂਟਾਂ ਦੀ, ਬਹੁਤ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਬਹੁਤ ਸੋਹਣੇ ਸੂਟ ਪਿਓਰ ਮਸਲੀਨ ਦੁਪੱਟਿਆਂ ਦੇ ਨਾਲ, ਆਲ ਓਵਰ ਸੂਟ ਹੈ ਜੀ ਪਿਓਰ ਮਸਲੀਨ ਦੇ, ਸੋਹਣੇ ਦੁਪੱਟੇ। ਤੇ ਇਹਦੇ ਵਿੱਚ ਹੀ ਹੈਗਾ ਸੇਮ ਦੇ ਵਿੱਚ ਆਪਣੇ ਕੋਲ ਪਰਪਲ ਕਲਰ, ਸੇਮ ਦੇ ਵਿੱਚ ਹੀ ਪਰਪਲ ਕਲਰ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ ਸਾਰੇ ਸੂਟਾਂ ਦੀ। 3.5 ਮੀਟਰ ਦੀ ਕੱਟ ਹੈ ਜੀ, ਬੜੇ ਅਰਜ ਦੇ ਵਿੱਚ ਸੂਟ ਤਮੰਨਾ ਬ੍ਰਾਂਡ ਦੇ ਪਿਓਰ ਮਸਲੀਨ ਦੇ ਆਲ ਓਵਰ ਸੂਟ ਹੈ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ, ਬਹੁਤ ਪਿਆਰੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੇ ਸੂਟ। 1800 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, 1800 ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.